ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਤਿੰਨੇ ਤਾਜ਼ੀਆਂ ਸੂਈਆਂ ਵੀ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ, ਬਾਕੀ ਡਿਟੇਲ ਆਪਾਂ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਾਈ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਬਾਈ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਪੰਜ ਬਾਈ, ਇਕਿਆਸੀ ਛੇ ਉਨਾਹਠ।
ਠੀਕ ਹੈ, ਤਿੰਨ ਵਹਿੜਾਂ ਤਿੰਨੇ ਸਾਜ ਤਾਜ਼ੀਆਂ ਸੂਈਆਂ ਵੀ ਹਨਾ।
ਹਾਂ ਬਾਈ।
ਪਹਿਲਾ ਨੰਬਰ ਤੇ ਵਹਿੜ ਦੇਖੀ ਜਾਂਦੇ ਆਪਾਂ, ਸੂਆ ਕਿਹੜਾ ਸੂਈ ਹੈ ਜੀ?
ਹਾਂ ਬਾਈ, ਇਹ ਦੂਜਾ ਸੂਆ।
ਠੀਕ ਹੈ, ਜੇਰ ਜੂ ਡਾਨਾ ਜਮਾ।
ਹਾਂ ਬਾਈ, ਬਕਾਇਦਾ ਵੀਡੀਓ ਦੇਵਾਂਗੇ ਆਪਾਂ।
ਠੀਕ ਹੈ, ਮਗਰ ਆ ਗਈ ਇਹਦੇ ਆਪਣੀ ਬੱਚੀ ਹੈ ਨਾ,
ਸਹੀ ਆ ਆਪਣੇ ਦੀ ਆਪਣੀ ਐਚ ਐਫ।
ਜਰਸੀ ਮੇਲੇ ਜਾ ਗਿਆ।
ਹਾਂ,
ਠੀਕ ਹੈ, ਤੇ ਦੁੱਧ ਸਟਾਰਟਿੰਗ ਕਿੰਨਾ ਹੈਗਾ?
ਦੁੱਧ ਬਈ ਇਸ ਟਾਈਮ ਹੈਗਾ ਗਾ ਤੀਹ ਲੀਟਰ ਬਾਈ, ਚੋਣ ਵਾਲਾ
ਠੀਕ ਹੈ, ਪੰਦਰਾਂ ਲੀਟਰ ਟਾਈਮ ਦਾ।
ਹੈਗਾ ਗਾ ਬਾਈ।
ਠੀਕ ਹੈ, ਅੰਦਾਜ਼ਾ ਘੱਟੋ ਘੱਟ ਜੇ ਬੰਦਾ ਮਿਲਣ ਲੱਗ ਗਿਆ ਅਠਾਈ ਨਿਬੜੂ ਜਾਵਾਂ।
ਨਹੀਂ ਬਾਈ, ਤੀਹ ਨਿਬੜੂ, ਜਦੋਂ ਜਿਹੜੀ ਗੱਲ ਕਹੀ ਤੀ ਉਹੀ ਨਿਬੜੂ, ਐ ਨਹੀਂ ਵੀ ਕਿਲੋ ਦਾ ਹੀ ਫਰਕ ਪੈ ਗਿਆ।
ਠੀਕ ਹੈ ਵੀਰ, ਸਾਈ ਗੱਲ ਦੋ ਟਾਈਮ ਚਵਾ ਕੇ ਦੇਵਾਂਗੇ।
ਚਵਾ ਕੇ ਦੇਵਾਂਗੇ ਬਾਈ, ਚਵਾ ਜਮਾਂ ਬਾਈ, ਓਕੇ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ। ਠੀਕ ਹੈ, ਤੇ ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ ਵੀਰੇ, ਇੱਕ ਪੰਦਰਾਂ ਦੀ ਬੱਚੀ ਦੇਣੀ ਆ ਬੱਚੀ।
ਛੋਟ ਛੱਪਾ ਹੋ ਜਾਊਗਾ।
ਹਾਂ, ਛੋੜ ਚੱਪਾ ਕਰਦੇ, ਬੱਚੀ ਠੰਡੀ ਸੀਲ ਦਾ ਦੇ ਲੈ ਢਿੱਲੋਂ ਕਿੰਨੀ ਆ ਲੈ।
ਠੀਕ ਹੈ, ਕਹਿੰਦਾ ਵਾ ਮੁੱਠੀ ਵਾਲਾ ਥਾਣਾ ਜਮਾ।
ਬਾਕੀ ਐ ਹੁੰਦਾ ਯਾਰ, ਪਸ਼ੂ ਠੰਡਾ ਸੀਲ ਹੋਵੇ, ਦੋ ਲੀਟਰ ਦੁੱਧ ਚਾਹੇ ਘੱਟ ਦੇ ਦੇ, ਪਰ ਖੜ ਕੇ ਚੋਂਦਾ ਹੋਵੇ।
ਠੀਕ ਹੈ, ਮਤਲਬ ਵੀ ਧਾਰਾਂ ਧੁਰਾ ਵੀ ਜਮਾ ਇੱਕ ਨੰਬਰ ਆ ਹਨਾ।
ਹਾਂ ਬਾਈ,
ਸੋ ਸਾਫ ਸੁਥਰਾ ਚੋਣਾ ਮੋਟਾ ਮੋਟਾ। ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ, ਸਾਫ ਸੁਥਰਾ ਚੋਣਾ ਮੋਟਾ ਜਮਾ, ਮਗਰ ਤਰ੍ਹਾਂ ਮਾਰਦੀ ਧਾਰਾਂ। ਸੋ ਕੋਈ ਆਪਾਂ ਨੈਣਾ ਨਹੀਂ ਪਾਇਆ, ਉਦਾਂ ਹੀ ਬਹਿ ਗਏ ਥੱਲੇ। ਸੋ ਚਵਾਈ ਦੇਖੋ ਜਮਾ ਕਿਆ ਬਾਤ ਆ। ਬਸ ਠੀਕ ਆ ਵੀਰੇ, ਤੋਰ ਦੇ ਬਾਹਰ ਨੂੰ। ਸੋ ਚੋਣ ਚਵਾ ਦੀ ਇੱਕ ਨੰਬਰ, ਮੁੱਠੀ ਵਾਲਾ ਥਾਣਾ ਜਮਾ। ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਵੀਰ ਨੇ ਕੀਤੀ ਇਹਦੀ ਕੀਮਤ। ਤੇ ਦੂਜਾ ਸੂਆ ਸੂਈ ਸਵਾਈ ਆ, ਮੋਟਾ ਮੋਟਾ ਥਾਣਾ ਮੁੱਠੀ ਵਾਲਾ, ਮਗਰ ਆਹ ਬੱਚੀ ਇਹਦੇ। ਤੇ ਰੇਟ ਇੱਕ ਪੰਦਰਾਂ, ਮਾਨਤਾਨ ਵਿੱਚੋਂ ਮੌਕੇ ਤੇ ਹੋ ਜਾਊਗਾ।
ਬਾਈ ਤੀਹ ਲੀਟਰ ਦੁੱਧ ਤਿਆਰ ਆ ਬਾਈ ਨੈਟ ਇਸ ਟਾਈਮ ਚੋਣ ਵਾਲਾ ਕਿਲੋ।
ਠੀਕ ਹੈ, ਤੇ ਵੀਰੇ ਦੂਜੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ।
ਬਾਈ ਦੂਜਾ ਸੂਆ ਸੂਈ ਆ।
ਠੀਕ ਹੈ, ਦੂਜਾ ਸੂਆ, ਮਗਰ ਬੱਚਾ ਇਹਦੇ ਕੀ ਆ?
ਹਾਂ, ਬੱਚੀ ਆ ਗਈ ਬਾਈ, ਹੌਟ ਸਟਾਰ ਏ ਬੀ ਐਸ ਦੀ ਬੱਚੀ ਆ ਬਾਈ।
ਠੀਕ ਹੈ, ਮਗਰ ਇਹਦੇ ਆ ਗਈ ਬੱਚੀ ਹਨਾ।
ਹਾਂ, ਕਹਿਣ ਦੀਆਂ ਗੱਲਾਂ ਨਹੀਂ ਹੈਗੀ ਆ ਬੱਚੀ ਆ, ਦੇਖ ਬਾਈ।
ਤੇ ਠੀਕ ਹੈ, ਜੇਰ ਜੁਰ ਜਮਾ ਡਨ ਆ।
ਬਾਈ ਵੀਡੀਓ ਦੇ ਦਾਂਗੇ ਬਕਾਇਦਾ, ਦੇਖੋ ਮੂੰਹ
ਠੀਕ ਹੈ, ਦੁੱਧ ਸਟਾਰਟਿੰਗ ਕਿੰਨਾ ਕਰਿਆ ਇਹਨੇ?
ਹੈ ਬਾਈ।
ਦੁੱਧ ਸਟਾਰਟਿੰਗ ਹੀ ਆ।
ਬਾਈ ਇਸ ਟਾਈਮ ਯਾਰ ਮੰਨ ਕੇ ਚੱਲ ਵੀ ਇਹ ਸੂਈ ਆ ਕੱਲ ਦੀ, ਕੱਲ ਰਾਤ ਦੀ।
ਠੀਕ ਹੈ, ਠੀਕ ਹੈ,
ਇਸ ਟਾਈਮ ਬਾਈ ਮੰਨ ਕੇ ਚੱਲ ਵੀ ਹੈਗਾ ਇਸ ਲਈ ਤੇਈ ਚੌਵੀ ਲੀਟਰ ਬਾਈ ਤਿਆਰ ਨੈਟ ਬੱਚੀ ਥੱਲੇ ਤਿਆਰ, ਬਾਈ ਲੀਟਰ ਬਣਾ ਦਾਂਗੇ ਬਾਈ ਪੂਰਾ ਸਹੀ ਜਮਾ।
ਵੀਹ ਲੀਟਰ ਮੈਂ ਨਾਲ ਹੈਗਾ ਜਮਾ। ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਲੈਣ ਦੇਣ ਵਾਲੀ ਗੱਲ ਹੀ ਆ, ਇੱਕ ਪੰਜ ਦੀ ਬੱਚੀ ਦੇਣੀ ਕਰ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ। ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੂਈ ਸਵਾਈ, ਮਗਰ ਇਹਦੇ ਬੱਚੀ ਚੰਗੇ ਸੀਮਨ ਦੀ। ਇੱਕ ਲੱਖ ਪੰਜ ਹਜ਼ਾਰ ਰੁਪਏ ਕੀਮਤ ਆ ਤੇ ਵੀਹ ਲੀਟਰ ਤੋਂ ਬਾਹਰ ਵੀਰ ਕਹਿੰਦਾ ਬੋਲਾ ਸਟਾਰਟਿੰਗ ਕਰੀ ਜਾਣੀ ਜਮਾ। ਸੋ ਕੱਦ ਕਾਠ ਸੋਹਣਾ, ਸਾਫ ਸੁਥਰੀ, ਰਾਜੀ ਸਮੀ ਪਲੀ ਵੀ। ਇਹ ਸੀਗੀ ਦੂਜੇ ਨੰਬਰ ਤੇ ਬੈਠ ਸੂਈ ਸਵਾਈ, ਇਹਦੇ ਮਗਰ ਹੀ ਬੱਚੀ ਆ। ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਸਾਫ ਸੁਥਰਾ ਮੋਟਾ ਮੋਟਾ ਝੋਣਾ ਜਮਾ ਤੇ ਮਗਰ ਥਣਾ ਵੀ ਧਾਰਾ ਮਾਰਦੀ। ਸੋ ਚੋਣ ਚਵਾਈ ਜਮਾ ਇੱਕ ਨੰਬਰ ਆ। ਰੇਟ ਆਪਾਂ ਇਹਦੇ ਕਰਿਆ,
ਮੁੱਠੀ ਵਾਲਾ ਥਾਣਾ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਬਈ।
ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਰੁਪਏ ਆਪਾਂ ਰੇਟ ਕੀਤਾ, ਬਾਕੀ ਮੌਕੇ ਤੇ ਗੁੰਜਾਇਸ਼ ਕਰਦੇ ਬਾ। ਠੀਕ ਆ ਵੀਰੇ, ਓਕੇ, ਛੱਡ ਦੇ ਜਮਾ।
ਤੇ ਅੱਗੇ ਵੀਰੇ ਤੀਜੇ ਨੰਬਰ ਤੇ ਆਪਣੀ ਬੱਚੀ ਦੇਖੀ ਜਾਂਦੇ ਆ।
ਹਾਂਜੀ ਬਾਈ ਯਾਰ ਇਹ ਪਲੂਣ ਬੱਚੀ ਆ।
ਇਹ ਕਿਹੜਾ ਸੂਆ ਸੂਈ ਬਈ? ਪਲੂਣ ਪਹਿਲਾ ਸੂਆ ਤੇ ਮਗਰ ਬੱਚਾ ਆ ਗਿਆ ਹਨਾ।
ਹਾਂ ਬਾਈ, ਮਗਰ ਬੱਚਾ ਬਾਈ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਹੈ?
ਬਾਈ ਬਾਈ ਮੰਨ ਕੇ ਚੱਲ ਸੂਈ ਵੀ ਚਾਰ ਪੰਜ ਦਿਨ ਹੋ ਗਏ ਬਾਈ ਬੱਚੀ ਸੂਈ।
ਠੀਕ ਹੈ।
ਹਾਂ
ਤੇ ਦੁੱਧ ਕਿੰਨਾ ਹੈਗਾ ਥੱਲੇ ਦੇ?
ਦੁੱਧ ਬਾਈ ਇਸ ਟਾਈਮ ਹੈਗਾ ਤੇਈ ਚੌਵੀ ਲੀਟਰ ਬਾਈ, ਇਹ ਥੱਲੇ ਚਵਾ ਦੇਗਾ। ਹੁਣ ਇਸ ਟਾਈਮ ਬੱਸੀ ਦੀ ਚਵਾਈ ਸਵੇਰ ਦੀ ਹੋਈ ਵੀ ਆ ਬਾਈ ਸੱਤ ਵਜੇ ਦੀ, ਖਾਲੀ ਕਰੀ।
ਠੀਕ ਹੈ, ਖਾਲੀ ਹੈ ਜਮਾ। ਤੇ ਲੇਵਾ ਫਿੱਟ ਫਾੜਾ, ਦੁੱਧ ਖੈਰ ਚੰਗਾ।
ਹਾਂ
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ, ਅੱਸੀ ਹਜ਼ਾਰ ਦੀ ਦੇਣਾ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ, ਤਿੰਨ ਚਾਰ ਦਿਨ ਦੀ ਸੂਈ ਵੀ ਆ। ਦੁੱਧ ਦਾ ਅੰਦਾਜ਼ਾ ਵੀਰੇ ਵੀਹ ਤੋਂ ਪਾਰ ਤਾਂ ਹੈਗਾ ਜਮਾ।
ਹਾਂ ਬਾਈ ਹੈਗਾ
ਤੇ ਲੇਵਾ ਬਣਦੀ ਬੁਣਦੀ ਬਹੁਤ ਸ਼ਾਮ ਦੇ ਟਾਈਮ ਨੂੰ।
ਬਾਈ, ਫੁੱਲ ਬਣਦੀ ਆ, ਬਕਾਇਦਾ ਵੀਡੀਓ ਦਿਖਾ ਦਿੰਦੇ ਆ ਬੰਦੇ ਨੂੰ, ਖੜ ਜਾ ਮੈਂ ਫੋਨ ਦੀ ਵੀਡੀਓ ਵੀ ਹੈਗੀ ਆ ਬਾਈ।
ਠੀਕ ਹੈ। ਸੋ ਵੀਰੋ ਤਿੰਨ ਵੜਾ ਦਿਖਾ ਦਿਆਂ ਮੈਂ ਸੂਈਆਂ ਸਮਾਈਆਂ ਪਿੰਡ ਭਦੌੜ ਬਾਹਰ।
ਬਾਕੀ ਇਹ ਯਾਰ ਇੱਕ ਗੱਲ ਦੱਸ ਦਈਏ ਮਾੜਾ ਜਿਹਾ ਵੀਰਾਂ ਨੂੰ, ਆਪਣੇ ਘਰ ਘਰ ਦੀ ਗਾਰੰਟੀ ਆ ਬਾਈ, ਆਪਣੇ ਗੇਟੋਂ ਬਾਹਰ ਹੋ ਗਈ ਚੀਜ਼ ਦੀ ਉਹਦੀ ਗਾਰੰਟੀ ਨਹੀਂ ਹੈਗੀ ਬਾਈ।
ਠੀਕ ਹੈ, ਇੱਥੇ ਚੋਲਿਆ ਉਹਦਾ ਕੋਈ ਲੱਗੇ ਹਨਾ।
ਹਾਂ ਇੱਥੇ ਦਾ ਚਾਰ ਡੰਗ ਦੋ ਡੰਗ ਜਿੰਨਾ ਬੰਦਾ ਜੀ ਕਰਦਾ ਦਿਲ ਮੰਨਦਾ ਉਹਨਾਂ ਟਾਈਮ ਚੋਵੇ।
ਠੀਕ ਹੈ, ਠੀਕ ਹੈ,
ਆਪਣੇ ਆ ਗੇਟ ਦਿਖਾ ਦੇ ਢਿੱਲੋਂ, ਇੱਧਰ ਵੀ ਇੱਕ ਮਾਰ ਦੇ, ਕਹਿੰਦਾ ਇੱਥੋਂ ਬਾਹਰ ਹੋ ਗਈ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਹੈ। ਸੋ ਵੀਰੋ ਜੈਲ ਵਪਾਰ ਕਰਦੇ ਸਾਲ ਜੀਤ ਆਪਾਂ ਹਨਾ। ਸੋ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ।
ਹਾਂ ਸਾਹ ਵਾਲੀ ਚੀਜ਼ ਦਾ ਵਪਾਰ ਕਰਦੇ ਆ।
ਵੀਡੀਓ ਦੇਖਣ ਲਈ ਸਭ ਦਾ।